ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਧੂੰਮਾ ਵਿਖੇ ਸਾਰਾ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜੁੜੀਆਂ ਹੋਈਆਂ ਹਨ। ਦਾਸ ਦੇ ਪਿਤਾ ਜੀ ਦੇ ਜੋ ਅੰਤਮ ਅਰਦਾਸ ਦੇ ਸਮਾਗਮ ਪਰਸੋਂ ਨੂੰ ਹੋ ਰਹੇ ਹੈ, 17 ਸਤੰਬਰ ਵਾਲੇ ਦਿਨ, ਉਸ ਦਿਨ ਨੂੰ ਸਮਰਪਿਤ ਅੱਜ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਅੰਮ੍ਰਿਤ ਵੇਲੇ ਤੋਂ ਵੱਡੀ ਗਿਣਤੀ ਦੇ ਵਿੱਚ ਬਹੁਤ ਵੱਡੀਆਂ ਪੰਥ ਦੀਆਂ ਧਾਰਮਿਕ ਹਸਤੀਆਂ, ਰਾਜਨੀਤਿਕ ਹਸਤੀਆਂ, ਇਲਾਕਾ ਨਿਵਾਸੀ ਸੰਗਤਾਂ ਤੇ ਮਹਾਂਪੁਰਖ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀਆਂ ਭਰ ਰਹੇ ਹੈ। ਔਰ ਹੁਣੇ ਹੁਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਸ ਸਮੇਂ ਉਹਨਾਂ ਦੇ ਪ੍ਰਤੀ ਅਫਸੋਸ ਦਾ ਇਜ਼ਹਾਰ ਕਰਨ ਵਾਸਤੇ ਆਏ ਸਨ। ਉਹਨਾਂ ਨੇ ਨਗਰ ਦੀ, ਇਲਾਕੇ ਦੀ ਸੰਗਤ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਇਸ ਇਲਾਕੇ ਦੇ ਵਿੱਚ ਬਹੁਤ ਪਛੜਿਆ ਇਲਾਕਾ ਹੋਣ ਕਰਕੇ ਕਾਲਜ ਦੀ ਔਰ ਵਿੱਦਿਅਕ ਅਦਾਰਿਆਂ ਦੀ, ਹੈਲਥ ਦੇ ਪੱਖ ਤੋਂ, ਸੜਕਾਂ ਦੇ ਪੱਖ ਤੋਂ ਬਹੁਤ ਵੱਡੀ ਘਾਟ ਹੈ। ਬਹੁਤ ਪਛੜਿਆ ਹੋਇਆ ਇਲਾਕਾ ਇਹ। ਇਸ ਲਈ ਉਹਨਾਂ ਨੇ ਅੱਜ ਆਪਣੇ ਵੱਲੋਂ ਇਸ ਨਗਰ ਦੇ ਵਿੱਚ ਜਥੇਦਾਰ ਸਰਦਾਰ ਤਰਲੋਚਨ ਸਿੰਘ ਜੀ ਦੀ ਯਾਦ ਵਿੱਚ ਇੱਕ ਸਕਿੱਲ ਕਾਲਜ ਬਣਾਉਣ ਦਾ ਐਲਾਨ ਕੀਤਾ। ਇੱਕ ਜਿਹੜੀ ਸੜਕ ਦੀ ਹਾਲਤ ਬੜੀ ਨਾਜ਼ੁਕ ਹੈ, ਉਹ ਸੜਕ ਸਾਰੀ ਉਹਨਾਂ ਦੇ ਨਾਮ ਤੇ ਉਹਨਾਂ ਦੀ ਯਾਦ ਵਿੱਚ ਬਣਾਉਣ ਵਾਸਤੇ ਐਲਾਨ ਕਰਕੇ ਗਏ ਆ। ਇੱਕ ਹੈਲਥ ਸੈਂਟਰ ਵੀ, ਕਿਉਂਕਿ ਇਸ ਇਲਾਕੇ ਵਿੱਚ ਹੈਲਥ ਨਾਲ ਸੰਬੰਧਿਤ ਬਹੁਤ ਘੱਟ ਇੱਥੇ ਲੋਕਾਂ ਨੂੰ ਸਹੂਲਤਾਂ, ਬਹੁਤ ਦੂਰ ਦੂਰ ਇੱਥੋਂ ਰਾਜਪੁਰਾ 15-16 ਕਿਲੋਮੀਟਰ ਹੈ, ਪਟਿਆਲਾ ਉਸ ਤੋਂ ਦੂਰ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਆਉਂਦੀ ਹੈ। ਇਸ ਲਈ ਲੋਕ ਆਪਣੀ ਬਿਮਾਰੀਆਂ ਦਾ ਜਾਂ ਰੋਗਾਂ ਦਾ ਇਲਾਜ ਨਹੀਂ ਕਰਾ ਸਕਦੇ ਅਤੇ ਉਹਦੇ ਲਈ ਵੀ ਉਹਨਾਂ ਨੇ ਇੱਥੇ ਇਹ ਐਲਾਨ ਕੀਤਾ ਕਿ ਇੱਥੇ ਇੱਕ ਹੈਲਥ ਸੈਂਟਰ ਵੀ ਕਾਇਮ ਕੀਤਾ ਜਾਊ ਉਹਨਾਂ ਦੀ ਯਾਦ ਵਿੱਚ। ਦੂਸਰਾ, ਉਹਨਾਂ ਨੇ ਨਗਰ ਨੂੰ ਵੀ 10 ਲੱਖ ਰੁਪਏ ਦੀ ਗ੍ਰਾਂਟ ਆਪਣੇ ਵੱਲੋਂ ਐਲਾਨ ਕਰਕੇ ਗਏ ਹੈ। ਮੈਂ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਪਹਿਲੀ ਵਾਰ ਹੀ ਉਹ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਾਂ ਉਪ ਮੁੱਖ ਮੰਤਰੀ ਪਹਿਲੀ ਵਾਰ ਇਸ ਨਗਰ ਵਿੱਚ, ਇਸ ਇਲਾਕੇ ਵਿੱਚ ਆਏ ਹੈ ਔਰ ਉਹਨਾਂ ਨੇ ਇਸ ਸਮੇਂ ਦੀਆਂ ਇਲਾਕੇ ਦੀਆਂ ਲੋੜਾਂ ਨੂੰ ਮੱਦੇਨਜ਼ਰ ਰੱਖਦਿਆਂ ਇਹ ਬਹੁਤ ਵੱਡਾ ਫਰਾਖ ਦਿਲੀ ਦੇ ਨਾਲ ਆਪਣੇ ਵੱਲੋਂ ਲੋਕਾਂ ਨੂੰ ਇਹ ਸਹੂਲਤ ਦੇਣ ਦਾ ਐਲਾਨ ਕੀਤਾ। ਇਸ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਸਾਰੇ ਨਗਰ ਵੱਲੋਂ
ਇਹ ਕਦੋਂ ਤੱਕ ਉਹ ਸਾਰੀ ਕੰਪਲੀਟ ਹੋ ਜਾਏਗੀ ਹਸਪਤਾਲ ਦੀ ਤੇ?
ਧੰਨਵਾਦ ਕਰਦੇ ਹਾਂ। ਉਹਨਾਂ ਨੇ ਪ੍ਰਸ਼ਾਸਨ ਨੂੰ ਹੁਣੇ ਹੀ ਆਰਡਰ ਕੀਤੇ ਆ ਕਿ ਸੜਕ ਵੀ ਆਉਂਦੇ ਦਿਨਾਂ ਦੇ ਵਿੱਚ 2-3 ਹਫ਼ਤਿਆਂ ਦੇ ਵਿੱਚ ਵਿੱਚ ਇਹ ਸ਼ੁਰੂ ਹੋਣੀ ਚਾਹੀਦੀ ਹੈ, ਬਣਨੀ ਚਾਹੀਦੀ ਹੈ ਔਰ ਕਾਲਜ ਦਾ ਵੀ ਅਤੇ ਦੂਸਰਾ ਵੀ ਬਹੁਤ ਜਲਦੀ ਉਹਨਾਂ ਨੇ ਸ਼ੁਰੂ ਕਰਾਉਣ ਦਾ ਪ੍ਰਸ਼ਾਸਨ ਨੂੰ, DC ਸਾਹਿਬ ਨੂੰ ਕਹਿ ਕੇ ਗਏ।
ਮੈਂ ਕਿਹਾ ਬਾਹਰ ਦੀ ਤਿਆਰੀ ਕਰਕੇ ਆਏ ਲੱਗਦੇ।
ਰਾਮ ਤਜ ਪਿਆਸ ਆਸ ਤਾਮ ਲਿਵ ਲਾਵੈ। ਨਾਨਕ ਸਾਚਾ ਮਨ ਵਸੈ, ਸਾਧ ਸ਼ਬਦ ਹਰਿ ਨਾਮ ਸਮਾਵੈ। ਪਉੜੀ। ਰਾਜੇ।
ਮਾੜਾ ਜਿਹਾ ਪਿੱਛੇ, ਮਾੜਾ ਜਿਹਾ ਪੱਗ ਪਿੱਛੇ ਨੂੰ।
ਇਹ ਕੋਈ ਨਹੀਂ, ਅੱਜ ਇਕੱਲੇ ਹੀ ਹੈ।
ਮੱਕੜ ਸਾਹਿਬ ਦਾ ਸੈਮੀ ਮੱਕੜ ਹੈ।
ਗਲਤ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਡੈਮੋਕ੍ਰੈਟਿਕ ਜਿਹੜਾ ਸਿਸਟਮ ਆ, ਉਹਨੂੰ ਖਤਮ ਕੀਤਾ। ਉਹਨਾਂ ਦੀ ਫਰਸਟ੍ਰੇਸ਼ਨ, ਘਬਰਾਏ ਬੈਠੇ ਉਹਨਾਂ ਦੇ ਵੀ ਪੱਲੇ ਕੋਈ ਰਿਹਾ ਨਹੀਂ।
ਜਿਹੜਾ ਚੌਥਾ ਫਰੰਟ ਆਵਾਜ਼ ਪੰਜਾਬ ਹੋਂਦ ਚ ਆ ਰਿਹਾ ਤੁਹਾਡਾ, ਉਹਦੇ ਬਾਰੇ ਕੀ?
ਹਾਲੇ ਤਾਂ 6ਵਾਂ 7ਵੇਂ ਤੱਕ ਪਹੁੰਚੂਗਾ ਕੰਮ।
ਤੁਹਾਡਾ ਮੁਕਾਬਲਾ ਅਕਾਲੀ ਦਲ ਦੇ ਕਿਹਦੇ ਨਾਲ ਹੋਊਗਾ ਜੀ?
ਮਤਲਬ ਤਾਂ ਕਿਸੇ ਨਾਲ ਨਹੀਂ, ਮਤਲਬ ਉਹ ਆਪਣੇ ਆਪ ਹੀ ਲੜ ਲੈਣਗੇ।
ਕਾਂਗਰਸ ਨਾਲ ਵੀ ਨਹੀਂ ਕੋਈ ਮੁਕਾਬਲਾ? ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਕਾਂਗਰਸ ਨਾਲ ਹੋਏਗਾ ਜੀ, ਹੁਣ ਕਾਂਗਰਸ ਨਾਲ?
ਕਾਨੂੰਨੀ ਮੇਰਾ ਮਤਲਬ ਜਿਹੜਾ ਨੇੜੇ ਤੇੜੇ ਜਿਹੜਾ ਥੋੜਾ ਮੋਟਾ ਤਾਂ ਕਾਂਗਰਸ ਨਹੀਂ ਹੋਊਗਾ, ਬਾਕੀ ਤਾਂ ਜੰਮ ਕੰਮ ਫੇਲ।
ਜਿਹੜਾ ਆਮ ਆਦਮੀ ਪਾਰਟੀ ਨੇ ਕਿਸਾਨ ਮੈਨੀਫੈਸਟੋ ਜਾਰੀ ਕੀਤਾ ਹੈ, ਉਹਦੇ ਬਾਰੇ ਤੁਹਾਡੀ ਕੀ ਹੈ?
ਠੱਗਾਂ ਦੀ ਪਾਰਟੀ ਹੈ ਯਾਰ ਸਾਰੀ। ਕੋਈ ਇਹਨਾਂ ਦਾ ਨਾ ਦੀਨ ਨਾ ਮਾਨ ਹੈ। ਜਿਹਦੀ ਘਰੇ ਬਣਦੀ ਨਹੀਂ ਕਿਸੇ ਨਾਲ, ਘਰ ਵਾਲੀ ਨਾਲ ਨਹੀਂ ਬਣਦੀ, ਜਿਹਦੀ ਪਿੰਡ 'ਚ ਕਿਸੇ ਨਾਲ ਬਣਦੀ ਨਹੀਂ, ਸਾਰੇ ਆਮ ਆਦਮੀ ਪਾਰਟੀ ਨਾਲ। ਫਾਇਦਾ ਹੋਣਾ, ਸਿੱਧਾ ਦੁਨੀਆ ਨਾਲ ਪੰਜਾਬ ਜੁੜ ਰਿਹਾ। ਬਹੁਤ ਵੱਡੀ ਇੱਥੇ ਬਿਜ਼ਨਸ ਇਨਵੈਸਟਮੈਂਟ ਆ ਜਾਊਗੀ।
Thank.